ਇਸ ਟਾਈਮ ਜਿਹੜੇ ਹਾਲਾਤ ਬਿਆਸ ਦਰਿਆ ਨਾਲ ਜਿੰਨੇ ਵੀ ਸਾਡੇ ਸੁਲਤਾਨਪੁਰ ਲੋਧੀ ਦੇ ਪਿੰਡ ਲੱਗਦੇ ਆ ਇਸ ਟਾਈਮ ਉਹਨਾਂ ਦੀ ਜਿਹੜੀ ਸਥਿਤੀ ਹੈ ਬਹੁਤ ਮਾੜੀ ਆ ਖਤਰੇ ਦੇ ਨਿਸ਼ਾਨ ਤੇ ਤਕਰੀਬਨ ਕੰਮ ਪੂਰਾ ਬਰਾਬਰੀ ਚੱਲਦਾ ਪਿਆ ਤੇ ਅਸੀਂ ਇਹਦੇ ਸਬੰਧ ਦੇ ਵਿੱਚ ਹਰੀਕੇ ਧਰਨਾ ਵੀ ਲਾਇਆ ਸੀਗਾ ਅੱਗੋਂ ਕਿਉਂਕਿ ਦਰ ਨਹੀਂ ਚੁੱਕਦੇ ਤੇ ਇੱਥੇ ਢਾਫ ਲੱਗਣ ਕਰਕੇ ਜਿਹੜੇ ਸਾਡੇ ਲੋਕਾਂ ਨੇ ਆਪਦੇ ਆਰਜੀ ਬੰਨ ਲਾਏ ਆ ਆਪਦੀਆਂ ਪੈਲੀਆਂ ਨੂੰ ਸਿੱਧੇ ਦਰਿਆ ਦੇ ਕੰਡੇ ਤੇ ਤੇ ਉੱਥੇ ਜਦੋਂ ਢਾਫ ਲੱਗਦੀ ਆ ਉਸ ਟਾਈਮ ਹੀ ਟੁੱਟ ਜਾਂਦੇ ਆ ਪਰ ਅਜੇ ਫਹਿਲਾਲ ਜਿਹੜਾ ਅਸੀਂ ਧਰਨਾ ਲਾਇਆ ਅਸੀਂ ਧਰਨੇ ਤੋਂ ਬਾਅਦ ਇਹਨਾਂ ਨੇ ਦਰ ਕੱਲ ਚੁੱਕੇ ਆ ਤੇ ਹੁਣ ਫੋਟ ਫੋਟ ਜਿਹੜਾ ਇੱਥੋਂ ਪਾਣੀ ਆ ਮਤਲਬ ਨੀਵਾ ਹੋਇਆ ਪਰ ਅੱਜ ਸੁਣਨ ਚ ਆਇਆ ਵੀ ਸ਼ਾਮਾਂ ਨੂੰ ਹੋਰ ਪਾਣੀ ਛੱਡ ਰਹੇ ਆ ਪਰ ਜੇਕਰ ਉਹ ਹਰੀਕਿਆਂ ਤੋਂ ਇਸੇ ਤਰ੍ਹਾਂ ਪਾਣੀ ਰਿਲੀਜ਼ ਨਹੀਂ ਹੁੰਦਾ ਤੇ ਫਿਰ ਬਹੁਤ ਵੱਡਾ ਜਿਹੜਾ ਤਬਾਹੀ ਦਾ ਜਿਹੜਾ ਮੰਜ਼ਰ ਆ ਦੁਬਾਰਾ ਫਿਰ ਉਹੀ ਤੇਜ਼ ਵਾਲਾ ਕੰਮ ਬਣ ਸਕਦਾ ਜਿਹੜੇ ਹਸਾਬ ਨਾਲ ਪਾਣੀ ਆ ਕਿਉਂਕਿ ਰੋਜ਼ ਖਬਰਾਂ ਸੁਣੀਂਦੀਆਂ ਕਿ ਹਿਮਾਚਲ ਦੇ ਵਿੱਚ ਕੱਲ ਵੀ ਬੱਦਲ ਫਟੇ ਆ ਤੇ ਅਸੀਂ ਪ੍ਰਸ਼ਾਸਨ ਨੂੰ ਵੀ ਤੇ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਮਰਨ ਤੋਂ ਬਾਅਦ ਕੋਈ ਫਾਇਦਾ ਨਹੀਂ ਆ ਕਿਉਂ ਦੇਣ ਦਾ ਕਿਉਂਕਿ ਜੇਕਰ ਪਹਿਲੋਂ ਹੀ ਇਹ ਇਹਦਾ ਹੱਲ ਕੀਤਾ ਜਾਵੇ ਜਿੱਦਾਂ ਹੁਣ ਪਾਣੀ ਆ ਰਿਹਾ ਹਰੀਕੇਆਂ ਤੋਂ ਸਹੀ ਤਰੀਕੇ ਨਾਲ ਰਿਲੀਜ਼ ਹੋ ਜੇ ਅਗਲੇ ਵੀ ਵੱਜ ਜਾਣ ਤੇ ਅਸੀਂ ਵੀ ਵੱਜ ਗਏ ਕਿਉਂਕਿ ਹਰ ਵਾਰੀ ਇਹ ਹੁੰਦਾ ਵੀ ਪਹਿਲੋਂ ਸਾਨੂੰ ਮਾਰ ਦਿੱਤਾ ਜਾਂਦਾ ਇੱਥੇ ਉਸ ਤੋਂ ਬਾਅਦ ਜਦੋਂ ਫਿਰ ਬਿਲਕੁਲ ਖਤਮ ਹੋ ਜਾਂਦੀ ਕਹਾਣੀ ਤੇ ਫੇਰੇ ਜਾ ਕੇ ਉਹ ਅੱਗੇ ਮਤਲਬ ਹਰੀਕੇਆਂ ਤੋਂ ਅਗਲੇ ਬੰਨੇ ਜਿਹੜੇ ਸਾਡੇ ਲੋਕ ਰਹਿੰਦੇ ਆ ਫਿਰ ਉਹਨਾਂ ਨੂੰ ਡੋਬ ਦਿੰਦੇ ਆ ਇਹ ਤਾਂ ਗੱਲ ਓ ਆ ਵੀ ਇਹਨਾਂ ਨੇ ਕੀ ਆ ਅਸੀਂ ਜੋ ਸਮਝਦੇ ਆ ਵੀ ਇਹ ਜਾਣ ਬੁੱਝ ਕੇ ਡੋਬਦੇ ਆ ਕਿਉਂਕਿ ਪਹਿਲੋਂ ਇੱਥੇ ਮਾਰਨਗੇ ਸਰਕਾਰ ਮਾਅਬਦਾ ਆਪਣਾ ਈਸ਼ੂ ਕਰੂਗੀ ਤੇ ਸਰਕਾਰੀ ਬੰਦੇ ਖਾਣਗੇ ਜਾਂ ਲੋਕ ਖਾਣਗੇ ਜਿਹੜੇ ਵੀ ਖਾਂਦੇ ਆ ਕਿਉਂਕਿ ਪਿਛਲੀ ਵਾਰੀ ਦਾ ਮਾਅਬਦਾ ਜਿਹੜਾ 6500 ਮਾਨ ਸਰਕਾਰ ਨੇ ਕਿਹਾ ਸੀ ਸਾਨੂੰ ਨਹੀਂ ਮਿਲਿਆ ਉਹ ਕਿਸੇ ਵੀ ਕਿਸਾਨ ਨੂੰ ਆ ਬੈਠੇ ਆ ਸਾਰੇ ਕਿਸਾਨ ਆ ਇੱਥੇ ਇਸ ਟਾਈਮ ਬਾਉਪੁਰ ਆਪਾਂ ਪਿੰਡ ਦੇ ਵਿੱਚ ਤਕਰੀਬਨ ਖੜੇ ਆ ਤੇ ਇਹਨਾਂ ਦੀ ਸਕੀਮ ਇਹ ਆ ਕਿ ਜਦੋਂ ਇਹ ਫਸਲਾਂ ਮਰਨ ਗਈਆਂ ਅਸੀਂ ਜਿਹੜਾ ਇਹਦਾ ਬਜਟ ਰੱਖਾਂਗੇ ਤੇ ਬਜਟ ਸਾਡੀਆਂ ਜੇਬਾਂ 'ਚ ਪਹੂਗਾ ਅਹੀਂ ਤਾਂ ਇਹ ਕਾਰਨ ਸਮਝਦੇ ਆ ਵੀ ਜਿਹੜਾ ਇਹ ਪਾਣੀ ਇਸ ਤਰੀਕੇ ਨਾਲ ਰੀਲੀਜ਼ ਨਹੀਂ ਕਰਦੇ ਕਿਉਂਕਿ ਜੇ ਫਸਲ ਨੂੰ ਕੋਸ਼ ਨਾ ਆਇਆ ਤਾਂ ਮੁਆਵਜ਼ਾ ਦੇਣਾ ਹੀ ਨਹੀਂਗਾ ਤੇ ਇਹਨਾਂ ਕੋਲੇ ਵੀ ਨਹੀਂ ਜਾਣਾ ਬਲਕਿ ਹਰ ਵਾਰੀ ਇਹਨਾਂ ਨੇ ਇੱਕ ਆਪ ਦਾ ਢਿੱਡ ਭਰਨ ਲਈ ਸਾਡੇ ਕਿਸਾਨਾਂ ਨੂੰ ਮਾਰਦੇ ਆ ਕੀ ਨਾਮ ਆਜੀ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਤੁਸੀਂ ਸਰਚੰਦ ਸਿੰਘ ਨਾਮ ਹੈ ਜੀ ਕਿਹੜਾ ਪਿੰਡ ਸਾਂਗਰਾ ਜੀ ਤੇ ਹੁਣ ਕਿੱਦਾਂ ਦੇ ਹਾਲਾਤ ਨੇ ਮੰਡ ਖੇਤਰ ਦੇ ਹਾਲਾਤ ਭਾਜੀ ਵੀ ਦੇਖ ਲਓ ਦ੍ਰਿਆਵਾਂ ਦੇ ਕੰਮ ਮੈਂ ਕਿੰਨਾ ਕਿੰਨਾ ਪਾਣੀ ਨਾਲੇ ਦਾ ਆਇਆ ਵਾ ਤਿੰਨ ਚਾਰ ਦਿਨ ਪਹਿਲਾਂ ਦੀ ਗੱਲ ਆ ਅਗਲੇ ਬੰਦੇ ਵਾਲੇ ਹਰੀਆਂ ਵਾਲੇ ਹੈਡ ਤੇ ਨਾ ਦੇ ਉਹ ਪਾਣੀ ਛੱਡਦੇ ਸੀ ਤੇ ਉਥੇ ਦੋ ਤਿੰਨ ਦਿਨ ਧਰਨਾ ਨਾਲੇ ਦਾ ਲਾ ਛੱਡਿਆ ਵਾ ਫੇਰ ਉਹਨਾਂ ਨੇ ਦਰ ਚੁੱਕਿਆ ਉਹਨਾਂ ਨੇ ਆਖਿਆ ਵਾ ਵੀ ਸਾਡੇ ਕੋਲ ਹਲੇ ਇਧਰ ਪਾਣੀ ਨਹੀਂ ਪਹੁੰਚਿਆ ਵੀ ਸਾਡੇ ਬੰਨਾਂ ਦੇ ਫੁੱਟ ਫੁੱਟ ਤੋਂ ਥੋੜਾ ਥੋੜਾ ਕਈਆਂ ਥਾਵਾਂ ਦੇ ਨੀਵੇਂ ਉਹ ਵੇਖੋ ਤਰਪੈਲਾ ਲਾ ਲਾ ਕੇ ਅਸੀਂ ਰਾਤ ਦਿਨ ਕਰ ਕਰਕੇ ਆਪਦੇ ਜ਼ਿਮੀਦਾਰਾਂ ਨੇ ਬਚਾਇਆ ਵਾ ਇਹਦੇ ਵਿੱਚ 14 15 ਪਿੰਡ ਆ ਮੰਡ ਸਾਗਰਾ ਹੋਇਆ ਜੀ ਬਾਉਪੁਰ ਹੋਇਆ ਬਾਉਪੁਰ ਗौरा ਹੋਇਆ ਜੀ ਇਸ ਹਸਾਬ ਦੇ ਨਾਲ 15 ਪਿੰਡ ਆ 15 ਪਿੰਡਾਂ ਦੇ ਵਿੱਚ ਦੋ ਗੁਰਦੁਆਰੇ ਆ ਜੀ ਇਹਦੇ ਵਿੱਚ ਦੋ ਸਕੂਲ ਆ ਸਰਕਾਰੀ ਜੀ ਇਹਦੇ ਵਿੱਚ ਅਸੀਂ ਆਪਦੀ ਸਥਿਤੀ ਦੇ ਕਰਕੇ ਮੰਨ ਕੇ ਦੁਰੋ ਵੀ ਆਪਦੇ ਸਿਰ ਬਸੇਰ ਕਰਕੇ ਕੋਈ ਸਾਡੀ ਇੱਥੇ ਆਵਾਜ਼ ਨਹੀਂ ਕਿਸੇ ਨੇ ਪੁੱਛੀ ਵੀ ਅਸੀਂ ਆਪਦੇ ਸਿਰ ਬਸੇਰ ਕਰਕੇ ਰਾਤ ਦਿਨ ਕਰਕੇ ਅਸੀਂ ਆਪਦੀ ਮਿਹਨਤ ਮਜ਼ਦੂਰੀ ਕਰਕੇ ਅਸੀਂ ਬੋਰੇ ਲਾਏ ਆ ਤਰ ਪਹਿਲਾਂ ਲਾਈਆਂ ਆ ਆਪਦਾ ਬਚਾ ਕਰਕੇ ਉਸ ਦਿਨ ਪਹਿਲੇ ਤੁਹਾਡੇ ਵੱਲੋਂ ਇੱਕ ਧਰਨਾ ਵੀ ਲਾਇਆ ਗਿਆ ਸੀ ਹਾਂਜੀ ਧਰਨਾ ਲਾਇਆ ਗਿਆ ਸੀ ਭਾਜੀ ਉਹ ਧਰਨਾ ਇਸ ਕਰਕੇ ਲਗਾਇਆ ਗਿਆ ਸੀ ਵੀ ਭਾਜੀ ਪਹਿਲਾਂ ਇੱਥੇ ਸਾਨੂੰ ਡੋਬ ਡੋਬ ਕੇ ਮਾਰ ਦਿੰਦੇ ਆ ਤੇ ਮੁੜ ਕੇ ਗਾਂ ਜਿਹੜੇ ਸਾਡੇ ਕਿਸਾਨ ਵੀਰ ਆ ਸਾਡਾ ਉਥੋਂ ਤੋਂ ਹਰੀ ਗੈਦੂ ਅਗਲੇ ਬੰਨੇ ਭਾਜੀ ਮੁੜ ਕੇ ਉਹਨਾਂ ਨੂੰ ਡੋਬ ਗਡੋਬ ਕੇ ਅਗਲੇ ਬੰਨੇ ਮਾਰ ਦਿੰਦੇ ਦੋਵਾਂ ਦਾ ਨਾਂ ਸਾਡੇ ਕੁਝ ਪੱਲੇ ਪੈਂਦਾ ਦਾ ਉਹਨਾਂ ਦੇ ਪੱਲੇ ਪੈਂਦਾ ਜੀ ਤੁਹਾਡੇ ਇਲਾਕੇ ਤੋਂ ਤੁਹਾਡੀ ਕਿਸ ਨੇ ਅਗਵਾਈ ਕੀਤੀ ਹੋਗੀ ਅਗਵਾਈ ਭਾਜੀ ਇਤਰਾ ਨਾਲੇ ਦਾ ਅਗਵਾਈ ਕਿਸ ਨੇ ਨਹੀਂ ਨਾਲ ਦਾ ਕੀਤੀ ਜੇ 23 ਦੇ ਵਿੱਚ ਸਾਡੀ ਉਕੀ ਸਫਾਈਆ ਹੋ ਗਿਆ ਇਹਨਾਂ ਜਿਹੜੀ ਗਈ ਆ ਸਰਕਾਰ ਹੋਣ ਆਪਣੀ ਸਰਕਾਰ ਨੇ ਸਾਡਾ ਇੱਕ ਪੰਜੀ ਦਾ ਨਹੀਂ ਨਾਲ ਦਾ ਸਾਡਾ ਕਪੂਰਸਾੜਾ ਜ਼ਿਲ੍ਹਾ ਪਾਇਆ ਹੀ ਨਹੀਂ ਜੀ ਹਾਂਜੀ ਨਾ ਕੋਈ ਸਾਨੂੰ ਮਾਜਬਾ ਮਿਲਿਆ ਵਾ ਨਾ ਕੋਈ ਸਾਨੂੰ ਕੱਖ ਨਹੀਂ ਇਹਦਾ 23 ਦੇ ਵਿੱਚ ਜੀ ਇਹਨੇ ਮਿਲਿਆ ਵੀ ਸਾਡੇ ਪੈਲੀਆਂ ਦੇ ਵਿੱਚ ਟੋਏ ਪੈ ਗੇ ਸਾਡਾ ਨਾਗੂ ਇੰਨਾ ਝੋਨਾ ਵਜਿਆ ਮਾਲ ਡੰਗਰ ਦਾ ਸਾਡਾ ਨਾਲ ਦਾ ਨਾਗੂ ਖਾਣਾ ਨਾਗੂ ਸਾਡੇ ਆਪ ਦੇ ਆਸਤੇ ਅਸੀਂ ਆਪ ਦੇ ਜੂਨ ਗੁਜ਼ਾਰਾ ਕੀਤਾ ਜੀ ਇੱਥੇ ਕਿਸੇ ਲੀਡਰ ਵੱਲੋਂ ਵੀ ਨਹੀਂ ਬਾਹ ਫੜੀ ਜੀ ਤੁਹਾਡੇ ਇਲਾਕੇ ਕਿਸੇ ਲੀਡਰ ਦੇ ਦੀ ਬਾਹ ਫੜੀ ਜੀ ਸਾਡੀ ਭਾਈ ਕਰਨਲ ਨੇ ਨਾਲੇ ਦਾ ਹਮਾਇਤ ਕੀਤੀ ਜੀ ਆਲੀਦ ਆਲਿਆ ਨੇ ਕਿੱਦਾਂ ਦੀ ਹਮਾਇਤ ਕੀਤੀ ਦੇ ਉਠਾ ਰਹੇ ਇਹਨਾਂ ਨੇ ਮੁੱਦੇ ਹੀ ਠਾਏ ਆ ਜੀ ਭਾਈ ਇਹਨਾਂ ਦੀ ਕੁਝ ਨਾ ਕੁਝ ਇਹਨਾਂ ਦੀ ਮਤਲਬ ਹੀ ਸਹੂਲਤ ਕਰੋ ਜੋ ਵੀ ਇਹਨਾਂ ਦਾ ਸਰਦਾ ਬੰਦਾ ਉਹ ਕਰੋ ਦਰਿਆਈ ਇਲਾਕੇ ਨੂੰ ਮਤਲਬ ਹੀ ਸਰਕਾਰ ਦੇ ਕੰਨਾਂ ਤੱਕ ਸਰਕਾਰ ਦੇ ਕੰਨਾਂ ਤੱਕ ਰਵਾਜ ਪਹਚਾਈ ਆ ਵੀ ਜੋ ਵੀ ਇਹਦਾ ਮਸਲਾ ਆਲੂ ਹੁੰਦਾ ਵਾ ਕਰੀਏ ਨਹਿਰੀ ਰੂਪ ਦਿਓ ਠੀਕ ਪਿਛੇ 15 ਦਿਨਾਂ ਤੋਂ ਬਹੁਤ ਮਾਰੇ ਬਣੇ ਪਏ ਤੇ 2-4 ਦਿਨ ਤੋਂ ਜਿਆਦਾ ਹਲਾਤ ਮਾਰੇ ਹੀ ਕਿਉਂਕਿ ਪਾਣੀ ਲਗਾਤਾਰ ਪਿਛੋ ਪਹਾੜਾਂ ਜਵਾ ਰਿਹਾ ਤੇ ਅੱਗੇ ਰਿਲੀਫ ਨਹੀਂ ਹੋ ਰਿਹਾ ਇਹਾਰੀ ਗੈਟ ਤੇ ਧਰਨਾ ਵੀ ਦਿੱਤਾ ਸੀ ਜਿਹਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਹਰਤਪੀਟ ਦੇ ਜਥੇਬੰਦੀ ਵੱਲੋਂ ਤੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਆਪਣੇ ਅਰਲੀ ਸਾਹਿਬ ਇਕਾਲੀ ਦਲ ਦੇ ਇਹਨਾਂ ਸਾਡਾ ਸਾਧ ਦਿੱਤਾ ਕਰਨਦੀ ਸਿੰਘ ਨੇ ਇਹ ਵੀ ਉਥੇ ਸਾਡੇ ਨਾਲ ਮੌਜੂਦ ਰਿਹਾ ਸਾਰੀ ਦੁਪਹਿਰੇ ਧੁੱਪੇ ਅਸੀਂ ਸੜਦੇ ਰਹੇ ਉਥੇ ਤੇ ਉਹਨਾਂ ਵੀ ਕੋਈ ਸਾਡਾ ਕੋਈ ਸਾਥ ਕੋਈ ਦਾ ਹੱਲ ਨਹੀਂ ਕੀਤਾ ਪਾਣੀ ਰਿਲੀਫ ਨਹੀਂ ਅੱਗੇ ਕੀਤਾ ਜਿੰਨਾ ਚਿਰ ਅਸੀਂ ਉਥੇ ਬੈਠੇ ਰਹੇ ਆ ਉਹਨਾਂ ਜਿਹੜੇ ਉਹਨਾਂ ਗੇਟ ਜਿਹੜੇ ਖੁੱਲੇ ਛੱਡੇ ਆ ਤੇ ਬਾਅਦ ਵਿੱਚ ਆਂਦੇ ਵੀ ਨਹੀਂ ਜਿੰਨਾ ਸਾਨੂੰ ਪਿੱਛੋਂ ਪਾਣੀ ਆਇਆ ਉਥੇ ਪਤਾ ਨਹੀਂ ਕੀ ਹਿਸਾਬ ਆ ਉਹਨਾਂ ਦਾ ਉਹ ਪੂਰੇ ਨਹੀਂ ਹੁੰਦੇ ਜਿਹੜਾ ਲੈਵਲ ਆ ਪਿੱਛੋਂ 50000 60000 ਕਿਉਂ ਸਿਕਾਉਂਦਾ ਉਥੇ ਜਾ ਕੇ 24000 ਰਹਿ ਜਾਂਦਾ ਪਤਾ ਨਹੀਂ ਪਾਣੀ ਕਰ ਚਲ ਜਾਂਦਾ ਉਹਨਾਂ ਦੇ ਕੋਈ ਲੈਵਲ 'ਚ ਫਰਕ ਆ ਜਾਂਗੀ ਚੱਕਰ ਸਾਨੂੰ ਡੋਬ ਕੇ ਤੇ ਮੁੜ ਕੇ ਅਗਲੇ ਬੰਨੇ ਛੱਡ ਕੇ ਉਹਨਾਂ ਨੂੰ ਉੰਦਾਰ ਆ ਕਿੰਨੇ ਅਗਲੇ ਲੱਗਦੇ ਇਸ ਮੰਡ ਖੇਤਰ ਨੂੰ ਇਹ ਲਗਭਗ 12 ਤੋਂ 14 ਪਿੰਡ ਹੈਗੇ ਮੰਡ ਦਾ ਕਿੰਨੇ ਪਿੰਡ ਜਿਹੜੇ ਹੜ ਦੀ ਮਾਰ ਚੱਲਦੇ ਹਰ ਵਾਰ ਸਾਰੇ ਸਾਰੇ ਹਰ ਵਾਰ ਜਿੰਨੇ 12 14 ਪਿੰਡ ਆ ਜਾਂ ਨਾਲ ਲੱਗਦੇ ਪਿੰਡਾਂ ਦੀ ਸਾਡੇ ਜ਼ਮੀਨ ਆ ਉਹ ਸਾਰੇ ਮਾਰ ਚੱਲਦੇ ਆ ਜ ਪਹਿਲੇ 2023 ਚ ਜਿਹੜਾ ਬਹੁਤ ਵੱਡਾ ਨੁਕਸਾਨ ਹੋਇਆ ਸਾਡੇ ਰੇਤਾ ਪੈ ਗਈ ਪੰਜ-ਪੰਜ ਫੋਟਾ ਖੱਡੇ ਪੈ ਗਏ ਪੈਲੀਆਂ ਜਿੱਦੀ ਗੋਦਾਂ ਹੀ ਪਏ ਆ ਰੇਤਾ ਜਿਹੜੀ ਆਰਕਾਂ ਦੋਵਾਂ ਸਾਲਾਂ ਬਾਅਦ ਫਸਲ ਮਾੜੀ ਜੀ ਸਾਨੂੰ ਆਸ ਹੋਈ ਕੋਈ ਤੇ ਪਰ ਆਰਕਾਂ ਫੇਰ ਜਿੰਨਾ ਖਤਰਾ ਦੱਸਿਆ ਜਾ ਰਿਹਾ 2023 ਆ ਲੱਗਦਾ ਵੀ ਫੇਰ ਉਹ ਕੋਈ ਹੋਊਗਾ ਪ੍ਰਸ਼ਾਸਨ ਨੂੰ ਕੀ ਮੰਗਾਂ ਪ੍ਰਸ਼ਾਸਨ ਤੋਂ ਮੰਗੇ ਉਹ ਹੀ ਆ ਵੀ ਜਿਹੜਾ ਪਾਣੀ ਅੱਗੇ ਰਲੀਫ ਕੀਤਾ ਜਾਵੇ ਤੇ ਸਾਡਾ ਪੱਕਾ ਲੀਦਾ ਜਾਵੇ ਦਾ ਵੀ ਇਹ ਪਾਣੀ ਦਾ ਪੱਕਾ ਲੀਦਾ ਹੋਵੇ ਹਰ ਸਾਲ ਹੀ ਨਾ ਮਰੀਏ ਕਰੋੜਾਂ ਰੁਪਏ ਦਾ ਸਾਨੂੰ ਖਰਾਬਾ ਦੇਣ ਨਾਲੋਂ ਇਹ ਤੇ ਹੱਲ ਕੀਤਾ ਜਾਵੇ ਇਹਨੂੰ ਢੂੰਗਾ ਕਰਕੇ ਇਹ ਇਹ ਦੋ ਸਾਡੀ ਮਾਰ ਨੂੰ ਮਾਰ ਨੂੰ ਬਚਾਇਆ ਜਾਵੇ ਤੋਂ ਕਿੰਨੇ ਸਾਲਾਂ ਤੋਂ ਇਤੀ ਹੜ ਦੀ ਜਿਹੜੀ ਚ ਮਾਰ ਚਲ ਨਹੀਂ ਪਈ ਅਸੀਂ ਲਗਭਗ 47 ਤੋਂ ਬਾਅਦ ਆ ਕੇ ਇੱਥੇ ਬੈਠੇ ਆ ਹਰ ਸਾਲ ਹੀ ਸਾਨੂੰ ਹੜ ਦੀ ਮਾਰ ਪੈਂਦੀ ਹੈ ਕੋਈ ਸਾਲ ਕਿਤੇ ਸੁੱਕਾ ਨਿਕਲ ਜਾਂਦਾ ਜੋ ਪਿਛੇ ਵਾਰਸ ਨਹੀਂ ਹੁੰਦੀ